ਕਿਉਂ ਹੁਣ ਦੱਖਣੀ ਭਾਰਤ ਵੀ ਹਿੰਦੁਸਤਾਨ ਨਾਲੋਂ ਅਲੱਗ ਹੋਣਾ ਚਾਹੁੰਦਾ ਹੈ? ਦੱਖਣੀ ਭਾਰਤ ਦੇ ਕਿਸ ਨੇਤਾ ਨੇ ਕਰ ਦਿੱਤੀ ਹੈ ਨਵਾਂ ਦੇਸ਼ ਬਣਾਉਣ ਦੀ ਮੰਗ? ਆਖਿਰ modi ਮੀਡੀਆ ਕਿਉਂ ਸਾਹਮਣੇ ਨਹੀਂ ਲਿਆ ਰਿਹਾ ਇਹ ਸੱਚ? ਜੇਕਰ ਭਾਰਤ ਦਾ ਇਹ ਰਾਜ ਬਣ ਸਕਦਾ ਹੈ ਇੱਕ ਵੱਖਰਾ ਦੇਸ਼, ਤਾਂ ਪੰਜਾਬ ਕਿਉਂ ਨਹੀਂ? ਦੱਖਣੀ ਭਾਰਤ ਵਿੱਚ ਹਿੰਦੁਸਤਾਨ ਨਾਲ ਅਲੱਗ ਹੋਣ ਦੀਆਂ ਮੰਗਾਂ ਕਿਉਂ ਉੱਠ ਰਹੀਆਂ ਹਨ? ਇਹ ਮੰਗ Karnataka ਦੇ member of parliament D K Suresh ਵੱਲੋਂ ਰੱਖੀ ਗਈ ਹੈ ਤੇ ਕੱਲਾ Karnataka ਹੀ ਨਹੀਂ, ਤੇਲੰਗਾਨਾ, ਆਂਧਰਾ ਪ੍ਰਦੇਸ਼, Kerala, Tamil Nadu ਤੇ ਉੜੀਸਾ ਵੀ ਇਹ ਮੰਗ ਰੱਖ ਰਹੇ ਹਨ। ਉੱਨੀ ਸੌ ਸੰਤਾਲੀ ਵਿੱਚ ਕਈ ਰਿਆਸਤਾਂ ਨੂੰ ਮਿਲਾ ਕੇ ਹਿੰਦੁਸਤਾਨ ਬਣਾਇਆ ਗਿਆ ਸੀ। ਜਿਨ੍ਹਾਂ ਸ਼ਰਤਾਂ ਤੇ ਇਹਨਾਂ ਰਿਆਸਤਾਂ ਨੂੰ ਇਕੱਠਾ ਕੀਤਾ ਗਿਆ ਸੀ, ਹੁਣ ਸਭ ਉਸ ਤੋਂ ਉਲਟ ਹੋ ਰਿਹਾ ਹੈ। ਕੁਝ ਲੋਕਾਂ ਦਾ ਕਹਿਣਾ ਹੈ ਕਿ modi ਪੁਰਾਣਾ ਸੰਵਿਧਾਨ ਰੱਦ ਕਰਕੇ ਨਵਾਂ ਸੰਵਿਧਾਨ ਲਿਆ ਰਿਹਾ ਹੈ। ਆਜ਼ਾਦੀ ਤੋਂ ਬਾਅਦ ਜਦੋਂ ਵੀ ਪੰਜਾਬ ਨੇ ਆਪਣਾ ਹੱਕ ਮੰਗਿਆ, ਹਰ ਵਾਰ ਉਹਨਾਂ ਨੂੰ ਵੱਖਵਾਦੀ ਕਿਹਾ ਗਿਆ। ਪਰ ਦੱਖਣੀ ਭਾਰਤ ਦੇ ਲੋਕਾਂ ਦਾ ਕਹਿਣਾ ਹੈ ਕਿ ਸੋਲ੍ਹਵੇਂ ਵਿੱਤ ਕਮਿਸ਼ਨ ਵਿੱਚ ਉੱਤਰੀ ਭਾਰਤ ਨੂੰ ਪਹਿਲ ਦਿੱਤੀ ਜਾ ਰਹੀ ਹੈ, ਪਰ ਦੱਖਣੀ ਭਾਰਤ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੱਤਾ ਜਾ ਰਿਹਾ, ਜਦੋਂ ਕਿ ਦੱਖਣੀ ਭਾਰਤ ਸੈਂਟਰ ਨੂੰ ਵੱਧ ਟੈਕਸ ਦੇ ਰਿਹਾ ਹੈ। ਮੱਧ ਪ੍ਰਦੇਸ਼ ਤੇ ਉੱਤਰ ਪ੍ਰਦੇਸ਼ ਭਾਰਤ ਦੇ ਸਭ ਤੋਂ ਵੱਡੇ ਰਾਜ ਹਨ, ਪਰ ਉਹ ਸਿਰਫ ਤੇਰਾਂ ਤੋਂ ਚੌਦਾਂ ਪਰਸੈਂਟ ਟੈਕਸ ਦੇ ਰਹੇ ਹਨ ਤੇ ਪੰਜਾਬ, ਕਸ਼ਮੀਰ ਅਤੇ ਰਾਜਸਥਾਨ ਉੱਨੀ ਪਰਸੈਂਟ ਟੈਕਸ ਦੇ ਰਹੇ ਹਨ, ਜਦੋਂ ਕਿ ਇਹ ਸੂਬੇ ਉੱਤਰ ਪ੍ਰਦੇਸ਼ ਨਾਲੋਂ ਕਾਫੀ ਛੋਟੇ ਹਨ ਤੇ ਮਹਾਰਾਸ਼ਟਰ ਤੇਈ ਪਰਸੈਂਟ ਸਭ ਤੋਂ ਵੱਧ ਟੈਕਸ ਦੇ ਰਿਹਾ ਹੈ। ਪਰ ਸਰਕਾਰ ਵੱਲੋਂ ਸਿਰਫ ਗੁਜਰਾਤ ਦੇ ਵਪਾਰੀਆਂ ਦੇ ਹਜ਼ਾਰਾਂ ਕਰੋੜਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ ਹਨ। ਇਕੱਲੇ ਗੁਜਰਾਤ ਨੂੰ ਹੀ ਪਹਿਲ ਦਿੱਤੀ ਜਾ ਰਹੀ ਹੈ। ਪਾਕਿਸਤਾਨ ਦੇ ਨਾਲ ਵਪਾਰ ਸਮੁੰਦਰ ਰਾਹੀਂ ਕੀਤਾ ਜਾ ਰਿਹਾ ਹੈ, ਜਦੋਂ ਕਿ ਇਹ ਵਪਾਰ ਬਾਈ ਰੋਡ ਘੱਟ ਲਾਗਤ ਵਾਲਾ ਹੈ। ਪੁਰਾਣੇ ਸਮੇਂ ਵਿੱਚ ਇਹ ਵਪਾਰ ਬਾਈ ਰੋਡ ਘੋੜੇ ਤੇ ਊਠਾਂ ਰਾਹੀਂ ਕੀਤਾ ਜਾਂਦਾ ਸੀ, ਜਿਸ ਬਾਰੇ ਅਸੀਂ ਪੂਰੀ ਡਿਟੇਲ ਵਿੱਚ ਪਿਛਲੀ ਵੀਡੀਓ ਵਿੱਚ ਗੱਲ ਕਰ ਚੁੱਕੇ ਹਾਂ। ਉਹ ਵੀਡੀਓ ਵੀ ਤੁਸੀਂ ਸਾਡੇ ਚੈਨਲ ਤੇ ਜ਼ਰੂਰ ਦੇਖਿਓ ਜੀ। ਬਾਈ ਰੋਡ ਵਪਾਰ ਹੁਣ ਨਹੀਂ ਕੀਤਾ ਜਾ ਰਿਹਾ, ਸਾਰਾ ਵਪਾਰ ਗੁਜਰਾਤ ਦੇ ਰਸਤੇ ਸਮੁੰਦਰ ਰਾਹੀਂ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਦੇ ਬਜਟ ਵਿੱਚ ਜੇਕਰ ਉਹਨਾਂ ਨੂੰ ਆਪਣਾ ਬਣਦਾ ਹੱਕ ਨਹੀਂ ਦਿੱਤਾ ਗਿਆ ਤਾਂ ਇਹ ਰਾਜ ਭਾਰਤ ਦੇ ਨਾਲ ਨਹੀਂ ਰਹਿਣਗੇ। ਪਰ ਜਦੋਂ ਵੀ ਪੰਜਾਬ ਆਪਣੇ ਬਣਦੇ ਹੱਕਾਂ ਦੀ ਗੱਲ ਕਰਦਾ ਹੈ ਤਾਂ ਉਹਨਾਂ ਨੂੰ ਵੱਖਵਾਦੀ ਜਾਂ ਖਾਲਿਸਤਾਨ ਕਹਿ ਕੇ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਦੱਖਣੀ ਭਾਰਤ ਦੇ ਲੋਕਾਂ ਨਾਲ ਇਸ ਤਰ੍ਹਾਂ ਨਹੀਂ ਕੀਤਾ ਜਾ ਰਿਹਾ, ਕਿਉਂਕਿ ਉਹ ਲੋਕ ਸਾਰੇ ਹਿੰਦੂ ਹਨ, ਇਸ ਲਈ ਉਹਨਾਂ ਨੂੰ ਵੱਖਵਾਦੀ ਕਹਿ ਕੇ ਬਦਨਾਮ ਵੀ ਨਹੀਂ ਕੀਤਾ ਜਾ ਸਕਦਾ। ਦੱਖਣੀ ਭਾਰਤ ਦੇ ਲੋਕਾਂ ਨੇ ਹਿੰਦੀ ਬੋਲਣ ਵਾਲੇ ਲੋਕਾਂ ਨੂੰ ਉੱਥੋਂ ਭਜਾ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇੱਥੇ ਰਹਿਣਾ ਹੈ ਤਾਂ ਸਾਡੀ ਭਾਸ਼ਾ ਵਿੱਚ ਗੱਲ ਕਰਨੀ ਪਵੇਗੀ। ਉਹਨਾਂ ਨੇ ਸਾਰੇ ਹਿੰਦੀ ਵਿੱਚ ਲੱਗੇ ਬੋਰਡ ਉਤਾਰ ਕੇ ਸੁੱਟ ਦਿੱਤੇ ਹਨ ਤੇ ਸਾਰੇ ਦਫ਼ਤਰਾਂ ਵਿੱਚੋਂ ਹਿੰਦੀ ਦੀਆਂ ਟਾਈਪਿੰਗ ਮਸ਼ੀਨਾਂ ਬਾਹਰ ਕੱਢ ਕੇ ਸਿੱਟ ਦਿੱਤੀਆਂ ਹਨ। ਤੇਲੰਗਾਨਾ ਦਾ ਮੰਨਣਾ ਹੈ ਕਿ ਸਰਕਾਰ ਸਾਡੇ ਟੈਕਸ ਦਾ ਪੈਸਾ ਹੋਰ ਰਾਜਾਂ ਤੇ ਲਗਾ ਰਹੀ ਹੈ। ਮਹਾਰਾਸ਼ਟਰ ਦੇ ਨਾਲ ਸਭ ਤੋਂ ਵੱਧ ਧੱਕਾ ਹੋ ਰਿਹਾ ਹੈ। ਗੁਜਰਾਤ ਦੇ ਵਪਾਰੀਆਂ ਨੂੰ ਜ਼ਿਆਦਾ ਫਾਇਦਾ ਦਿੱਤਾ ਜਾ ਰਿਹਾ ਹੈ, ਜਦੋਂ ਕਿ ਸਭ ਤੋਂ ਵੱਧ ਟੈਕਸ ਮਹਾਰਾਸ਼ਟਰ ਦੇ ਰਿਹਾ ਹੈ। ਜੇਕਰ ਇਹ ਰਾਜ ਅਲੱਗ ਹੁੰਦੇ ਹਨ ਤਾਂ ਹਿੰਦੁਸਤਾਨ ਦਾ ਅੱਧਾ ਹਿੱਸਾ ਇਹਨਾਂ ਕੋਲ ਚਲਾ ਜਾਵੇਗਾ।
ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ ਤੇ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।